ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ Husanpreet Dhimaan ਅੱਜ ਸ਼ੁਰੂ ਕਰਨ ਜਾ ਰਹੇ ਹਾਂ ਵਲੋਗ ਨੰਬਰ ਇੱਕ ਸੌ ਸਤਾਰਾਂ। ਅੱਜ ਦੇ ਵਲੋਗ ਦੀ ਸ਼ੁਰੂਆਤ ਕਰਾਂਗੇ ਸੁਨਾਮ ਤੋਂ। ਅੱਜ ਦੇ ਵਲੋਗ 'ਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਉਸ ਅਸਥਾਨ ਦੇ ਜਿੱਥੇ ਪਹਿਲੀ ਵਾਰ ਗੁਰੂ ਨਾਨਕ ਦੇਵ ਜੀ ਸੁਨਾਮ ਆ ਕੇ ਬਿਰਾਜੇ ਸਨ। ਉਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਵਾਵਾਂਗੇ ਹੰਸਲਾ ਨਦੀ ਦੇ, ਜੋ ਕਦੇ ਸੁਨਾਮ ਦੇ ਵਿੱਚੋਂ ਹੋ ਕੇ ਗੁਜ਼ਰਦੀ ਸੀ। ਕੁਝ ਦਿਨ ਪਹਿਲਾਂ ਮੈਂ ਗੁਰਦੁਆਰਾ Andana ਸਾਹਿਬ ਦੀ ਵੀਡੀਓ ਪਾਈ ਸੀ ਤੇ ਕਈ ਵੀਰਾਂ ਦਾ ਮੈਨੂੰ ਫੋਨ ਆਇਆ ਕਿ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕਿੱਥੇ ਲਿਖਿਆ ਹੋਇਆ ਹੈ। ਇਸੇ ਗੱਲ ਦਾ ਆਨਸਰ ਦੇਣ ਵਾਸਤੇ ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਸ਼੍ਰੀਮਤ ਨਾਨਕ ਵਿਜੇ ਗ੍ਰੰਥ ਤੇ, ਜੋ ਸੰਤ ਰੇਨ ਜੀ ਦੁਆਰਾ ਰਚਿਤ ਹੈ। ਹੁਣ ਸੰਗਤ ਜੀ ਪਹੁੰਚ ਚੁੱਕੇ ਹਾਂ ਸੁਨਾਮ। ਅੱਜ ਸਾਡੇ ਨਾਲ ਨੇ ਗਿਆਨੀ ਜਗੀਰ ਸਿੰਘ ਜੀ ਰਤਨ ਤੇ ਬਲਵਿੰਦਰ ਸਿੰਘ ਜੀ। ਇਸ ਅਸਥਾਨ ਤੇ ਪਹਿਲੀ ਵਾਰ ਗੁਰੂ ਨਾਨਕ ਦੇਵ ਜੀ ਆ ਕੇ ਬਿਰਾਜੇ ਸਨ। ਆਓ ਹੁਣ ਗਿਆਨੀ ਜੰਗੀਰ ਸਿੰਘ ਜੀ ਤੋਂ ਸੁਣੀਏ ਇਸ ਅਸਥਾਨ ਦਾ ਇਤਿਹਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗਿਆਨੀ ਜੰਗੀਰ ਸਿੰਘ ਰਤਨ, ਸੁਨਾਮ ਊਧਮ ਸਿੰਘ ਵਾਲਾ। ਅੱਜ ਅਸੀਂ ਉਸ ਪਾਕ ਪਵਿੱਤਰ ਸਥਾਨ ਤੇ ਪਹੁੰਚੇ ਹੋਏ ਹਾਂ ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਣਦਾਣੇ ਤੋਂ ਚੱਲ ਕੇ ਸੁਨਾਮ ਵਿਖੇ ਹੰਸਲਾ ਨਦੀ ਦੇ ਕਿਨਾਰੇ ਉਹਨਾਂ ਨੇ ਆਪਣੇ ਚਰਨ ਪਾਏ ਅਤੇ ਇਸ ਥਾਂ ਤੇ ਉਹਨਾਂ ਨੇ ਟਿਕਾਣਾ ਕੀਤਾ। ਸੰਨ ਪੰਦਰਾਂ ਸੌ ਨੌ ਦੇ ਅੰਦਰ ਜਦੋਂ ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ ਤੇ ਗਏ ਨੇ, ਉਸ ਪ੍ਰਚਾਰਕ ਦੌਰੇ ਦੀ ਵਾਪਸੀ ਦੌਰਾਨ ਪਹਿਲਾਂ ਅਣਦਾਣੇ ਪਿੰਡ ਜੋ ਕਿ ਖਨੌਰੀ ਦੇ ਨੇੜੇ ਹੈ, ਤੇ ਉਸ ਤੋਂ ਬਾਅਦ ਹੋਰ ਪਿੰਡਾਂ ਵਿੱਚੋਂ ਹੁੰਦੇ ਹੋਏ, ਚੀਮੇ ਨਗਰ ਵਿੱਚੋਂ ਹੁੰਦੇ ਹੋਏ ਉਹਨਾਂ ਨੇ ਸੁਨਾਮ ਵਿਖੇ ਇਸ ਸਥਾਨ ਤੇ ਸਭ ਤੋਂ ਪਹਿਲਾਂ ਚਰਨ ਪਾਏ। ਇੱਥੋਂ ਫਿਰ ਇੱਕ ਸ਼ਰਧਾਲੂ ਬ੍ਰਾਹਮਣ ਉਹਨਾਂ ਨੂੰ ਆਪਣੇ ਘਰ ਲੈ ਕੇ ਉਹਨਾਂ ਦੀ ਸੇਵਾ ਕੀਤੀ ਇਸ ਤਰੀਕੇ ਦੇ ਨਾਲ। ਤੇ ਇਹਦਾ ਜ਼ਿਕਰ ਸਾਨੂੰ ਸੰਤ ਰੇਨ ਜੀ ਮਹਾਤਮਾ ਵੱਲੋਂ ਲਿਖੇ ਸ਼੍ਰੀਮਤ ਨਾਨਕ ਵਿਜੈ ਗ੍ਰੰਥ ਦੇ ਅੰਦਰ ਜ਼ਿਕਰ ਮਿਲਦਾ ਹੈ, ਜਿੱਥੇ ਉਹਨਾਂ ਨੇ ਲਿਖਿਆ ਹੋਇਆ ਕਿ ਅਣਦਾਣੇ ਤੇ ਸਤਿਗੁਰੂ ਆਏ ਬਹੁਰ ਸੁਨਾਮ, ਆਏ ਸੋ ਉਤਰੇ ਨਦੀ ਲਾਹੜ ਲੈ ਗਏ ਉਹ ਧਾਮ। ਇਸ ਕਰਕੇ ਇਹ ਉਹ ਪਵਿੱਤਰ ਸਥਾਨ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਸੁਨਾਮ ਊਧਮ ਸਿੰਘ ਵਾਲਾ।
ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਸਾਨੂੰ ਇਸ ਅਸਥਾਨ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਇਸ ਤੋਂ ਬਾਅਦ ਲਾਹੜ ਗੋਤ ਦਾ ਬ੍ਰਾਹਮਣ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਘਰ ਲੈ ਗਿਆ, ਜਿੱਥੇ ਇਤਿਹਾਸਿਕ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ ਬਣਿਆ ਹੋਇਆ ਹੈ। ਰਿਗਵੇਦ ਕਾਲ ਦੇ ਵਿੱਚ ਇਸ ਅਸਥਾਨ ਤੇ ਸਰਸਵਤੀ ਨਦੀ ਵਗਦੀ ਸੀ। ਕੁਦਰਤੀ ਪ੍ਰਕੋਪ ਕਾਰਨ ਇਸ ਨਦੀ ਦੇ ਵਿੱਚ ਪਾਣੀ ਗਿਰਨਾ ਬੰਦ ਹੋ ਗਿਆ। ਤੇਰਾਂ ਸੌ ਸੱਠ ਦੇ ਵਿੱਚ ਸਰਹੰਦ ਦੇ ਸੁਲਤਾਨ ਫਿਰੋਜ਼ ਸ਼ਾਹ ਨੇ ਪੰਜਾਹ ਹਜ਼ਾਰ ਮਜ਼ਦੂਰ ਲਾ ਕੇ ਸਰਹੰਦ ਤੋਂ ਇਸ ਅਸਥਾਨ ਤੱਕ ਨਦੀ ਕੱਢੀ, ਜਿਸ ਨੂੰ ਕਿ ਹੰਸਲਾ ਨਦੀ ਦਾ ਨਾਮ ਦਿੱਤਾ ਗਿਆ। ਇਸ ਨਦੀ ਦੇ ਕੰਢੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਆ ਕੇ ਬਿਰਾਜੇ ਸਨ।
ਹੁਣ ਇਹ ਨਦੀ ਗੰਦੇ ਨਾਲੇ ਦਾ ਰੂਪ ਧਾਰਨ ਕਰ ਚੁੱਕੀ ਹੈ। ਹੁਣ ਸੰਗਤ ਜੀ ਜਾ ਰਹੇ ਹਾਂ ਪਰਮਿੰਦਰ ਸਿੰਘ ਜੀ ਪੰਜਾਬ ਬੈਟਰੀ ਹਾਊਸ ਵਾਲਿਆਂ ਦੇ ਘਰੇ, ਕਰਵਾਉਣੇ ਆ ਤੁਹਾਨੂੰ ਦਰਸ਼ਨ ਸ਼੍ਰੀਮਤ ਨਾਨਕ ਵਿਜੇ ਗ੍ਰੰਥ ਦੇ। ਸਭ ਤੋਂ ਪਹਿਲਾਂ ਬਾਬਾ ਜੀ ਸੰਗਤ ਨੂੰ ਗੁਰਦੁਆਰਾ Andana ਸਾਹਿਬ ਦੇ ਇਤਿਹਾਸ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਦਾਨਾ ਨਗਰ ਵਿਖੇ ਸੁਭਾਏਮਾਨ ਇਤਿਹਾਸਕ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਨਿਵਾਸ ਉਹ ਪਵਿੱਤਰ ਸਥਾਨ ਹੈ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵਹਿਮਾਂ ਭਰਮਾਂ ਅਤੇ ਫੋਕਟ ਕਰਮਾਂ ਵਿੱਚ ਅਟਕੀ ਤੇ ਭਟਕੀ ਲੁਕਾਈ ਦੇ ਉਧਾਰ ਲਈ ਆਪਣੇ ਪਹਿਲੇ ਪ੍ਰਚਾਰਕ ਦੌਰੇ ਦੀ ਵਾਪਸੀ ਦੌਰਾਨ ਦਿੱਲੀ, ਮਜਨੂੰ ਟਿੱਲਾ, ਪਾਣੀਪਤ ਤੋਂ ਹੁੰਦਿਆਂ ਪੰਜਾਬ ਵਾਪਸੀ ਸਮੇਂ ਸੰਨ ਪੰਦਰਾਂ ਸੌ ਨੌਂ ਈਸਵੀ ਵਿੱਚ ਚਰਨ ਪਾਏ ਅਤੇ ਕੁਝ ਦਿਨ ਅੰਦਾਨੇ ਵਿਖੇ ਵਿਸ਼ਰਾਮ ਕੀਤਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਰਹਿੰਦੇ ਇੱਕ ਹੰਕਾਰੀ ਤੇ ਦੁਰਾਚਾਰੀ ਜੋਗੀ ਔਘੜਨਾਥ ਵੱਲੋਂ ਅਣਦਾਣੇ ਅਤੇ ਇਲਾਕਾ ਨਿਵਾਸੀਆਂ ਨੂੰ ਦਿੱਤੇ ਜਾਂਦੇ ਮਾਨਸਿਕ ਅਤੇ ਸਰੀਰਕ ਕਸ਼ਟਾਂ ਤੋਂ ਛੁਟਕਾਰਾ ਦਿਵਾਇਆ ਅਤੇ ਸਭ ਨੂੰ ਖੁਸ਼ੀਆਂ ਖੇੜੇ ਪ੍ਰਦਾਨ ਕੀਤੇ। ਇਸ ਦੇ ਨਾਲ ਨਾਲ ਜੋਗੀ ਔਘੜਨਾਥ ਦਾ ਵੀ ਸੁਧਾਰ ਤੇ ਉਧਾਰ ਕਰਕੇ ਸਚਿਆਰ ਮਾਰਗ ਤੇ ਤੋਰਿਆ।
ਗਿਆਨੀ ਜੀ, ਸੰਗਤ ਦੇ ਮਨ ਦੇ ਵਿੱਚ ਇੱਕ ਸਵਾਲ ਇਹ ਹੈ ਕਿ ਇਸ ਅਸਥਾਨ ਦੇ ਇਤਿਹਾਸ ਬਾਰੇ ਪਤਾ ਕਿਵੇਂ ਲੱਗਿਆ?
ਪਰ ਇਹ ਜਿਹੜੇ ਇਤਿਹਾਸਕ ਤੱਥ ਨੇ ਉਹਦੇ ਵਾਸਤੇ ਆਪਾਂ ਇਹ ਵਿਚਾਰ ਕਰ ਸਕਦੇ ਕਿ ਇਹ ਗੁਰੂ ਸਥਾਨ ਦਾ ਇਤਿਹਾਸ ਸਾਹਮਣੇ ਆਉਣ ਦੀ ਗੱਲ ਜ਼ਿਲ੍ਹਾ ਸੰਗਰੂਰ ਦੇ ਇਤਿਹਾਸਕ ਨਗਰ ਸੁਨਾਮ ਤੋਂ ਚੱਲਦੀ ਹੈ। ਜਦੋਂ ਸੰਨ ਉੱਨੀ ਸੌ ਉੱਨੀ ਦੇ ਵਿੱਚ Gurudwara Patshai pehli ਸੁਨਾਮ ਊਧਮ ਸਿੰਘ ਵਾਲਾ ਵਿਖੇ ਬਣਿਆ ਤਾਂ ਇਸ ਦੇ ਗੇਟ ਉੱਤੇ ਇਹ ਦੋਹਰਾ ਲਿਖਿਆ ਗਿਆ, ਜੋ ਅਣਦਾਣੇ ਤੇ ਸਤਿਗੁਰੂ ਆਏ ਬਹੁ ਸੁਨਾਮ, ਉਤਰੇ ਆਏ ਸੋ ਨਦੀ ਪਰ ਲਾਹੜ ਲੈ ਗਿਓ ਧਾਮ।
ਗਿਆਨੀ ਜੀ, ਜਦੋਂ ਮੈਂ ਇਹ ਦੋਹਰਾ ਲਿਖਿਆ ਪੜ੍ਹਿਆ ਸੀ ਤਾਂ ਮੇਰੇ ਮਨ ਦੇ ਵਿੱਚ ਵੀ ਇਹ ਸਵਾਲ ਆਇਆ ਸੀ ਕਿ ਸੱਚੀ ਗੁਰੂ ਨਾਨਕ ਦੇਵ ਜੀ ਅੰਦਾਨਾ ਦੇ ਵਿੱਚ ਆਏ ਹਨ ਜਾਂ ਉੱਥੋਂ ਹੋ ਕੇ ਗੁਜ਼ਰੇ ਹਨ?
Gurudwara Patshai pehli ਸੁਨਾਮ ਦੇ ਮੇਨ ਗੇਟ ਤੇ ਲਿਖਿਆ ਇਹ ਦੋਹਰਾ ਸੁਨਾਮ ਆਉਂਦੇ ਜਾਂਦੇ ਅੰਦਾਨਾ ਨਿਵਾਸੀ ਗੁਰਸਿੱਖਾਂ ਦੇ ਧਿਆਨ ਵਿੱਚ ਇਹ ਗੱਲ ਆਈ ਤੇ ਉਹਨਾਂ ਨੇ ਜਿਸ ਵੇਲੇ ਪੜ੍ਹਿਆ ਤੇ ਆਪਸ ਵਿੱਚ ਵਿਚਾਰ ਚਰਚਾ ਕੀਤੀ ਕਿ ਇਸ ਦੋਹਰੇ ਮੁਤਾਬਕ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅੰਦਾਨੇ ਨਗਰ ਦੇ ਅੰਦਰ ਵੀ ਚਰਨ ਪਾਏ ਹੋਏ ਨੇ। ਤੇ ਇਹ ਵਿਚਾਰ ਚਰਚਾ ਚੱਲਦਿਆਂ ਚੱਲਦਿਆਂ ਉਪਰੋਕਤ ਦੋਹਰੇ ਦੇ ਹਿਸਾਬ ਲੈਂਦਾਰ ਅੰਦਾਨੇ ਦੇ ਉਸ ਵੇਲੇ ਦੇ ਮੋਹਤਬਰ ਸੱਜਣ ਸਰਦਾਰ ਗੁਰਬਚਨ ਸਿੰਘ ਜੀ, ਸਰਦਾਰ ਦਰਬਾਰਾ ਸਿੰਘ ਹਰਿਆਊ, ਗ੍ਰੰਥੀ ਭਾਈ ਨਿਰਮਲ ਸਿੰਘ, ਸਰਦਾਰ ਸਰਦੂਲ ਸਿੰਘ, ਸਰਦਾਰ ਠਾਕੁਰ ਸਿੰਘ, ਸਰਦਾਰ ਕਰਤਾਰ ਸਿੰਘ, ਸਰਦਾਰ ਸਤਪਾਲ ਚੇਅਰਮੈਨ ਆਦਿਕ ਸੁਨਾਮ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜੀ ਨਾਲ ਇਸ ਦੀ ਜਾਣਕਾਰੀ ਲੈਣ ਵਾਸਤੇ ਸੁਨਾਮ ਪਹੁੰਚੇ। ਪ੍ਰਧਾਨ ਹਰਦਾ ਸਰਦਾਰ ਹਰਨਾਮ ਸਿੰਘ ਹੋਰਾਂ ਨੂੰ ਮਿਲੇ ਤੇ ਉਹਨਾਂ ਤੋਂ ਪੁੱਛਿਆ ਵੀ ਇਹ ਦੋਹਰਾ ਕਿਸ ਗ੍ਰੰਥ ਦੇ ਅੰਦਰ, ਕਿਸ ਇਤਿਹਾਸਕ ਸਰੋਤ ਦੇ ਅੰਦਰ ਲਿਖਿਆ ਹੋਇਆ। ਤਾਂ ਸਰਦਾਰ ਹਰਨਾਮ ਸਿੰਘ ਜੀ ਨੇ ਦੱਸਿਆ ਕਿ ਇਹ ਜੋ ਦੋਹਰਾ ਹੈ, ਇਹ ਸ਼੍ਰੀ ਸੰਤ ਰੇਨ ਜੀ ਵੱਲੋਂ ਰਚੇ ਗ੍ਰੰਥ ਸ਼੍ਰੀਮਤ ਨਾਨਕ ਵਿਜੈ ਗ੍ਰੰਥ ਦੇ ਅੰਦਰ ਅੰਕਿਤ ਹੈ ਤੇ ਉਹ ਗ੍ਰੰਥ ਇਸ ਵੇਲੇ ਧੂਰੀ ਆ। ਤਾਂ ਸਾਰੀ ਸੰਗਤ ਨੇ ਵਿਚਾਰ ਕੀਤੀ, ਚਲੋ ਧੂਰੀ ਚੱਲ ਕੇ ਦਰਸ਼ਨ ਕਰੀਏ। ਕੋਲੇ ਗੱਡੀ ਹੈ ਸੀ, ਧੂਰੀ ਚਲੇ ਗਏ। ਉੱਥੇ ਡੇਰੇ ਵਿੱਚ ਪਹੁੰਚੇ, ਗ੍ਰੰਥ ਦੀ ਗੱਲ ਕੀਤੀ ਤਾਂ ਪ੍ਰਬੰਧਕਾਂ ਨੇ ਕਿਹਾ ਕਿ ਗ੍ਰੰਥ ਸਾਡੇ ਕੋਲ ਮੌਜੂਦ ਹੈ, ਤੁਸੀਂ ਇੱਦਾਂ ਕਰੋ, ਇਸ ਗ੍ਰੰਥ ਨੂੰ ਆਪਣੇ ਨਾਲ ਲੈ ਜਾਓ ਤੇ ਤਸੱਲੀ ਦੇ ਨਾਲ ਆਪਣੇ ਮਸਲੇ ਦੀ, ਆਪਣੇ ਇਤਿਹਾਸ ਦੀ ਜਾਂਚ ਪੜਤਾਲ ਇਹਦੇ ਵਿੱਚੋਂ ਕਰ ਲਓ। ਤੋ ਇਸ ਸ਼੍ਰੀਮਤ ਨਾਨਕ ਵਿਜੈ ਗ੍ਰੰਥ ਨੂੰ ਧੂਰੀ ਤੋਂ ਸਾਰੀ ਸੰਗਤ ਲੈ ਕੇ Gurudwara Patshai pehli ਪਹੁੰਚੀ। ਉਸ ਤੇ ਪਹੁੰਚਣ ਤੇ ਗ੍ਰੰਥੀ ਸਿੰਘ ਜੀ ਨੂੰ ਕਿਹਾ ਕਿ ਇਹਦੇ ਵਿੱਚੋਂ ਆਪਾਂ ਸੁਨਾਮ ਦਾ ਦੋਹਰਾ ਲੱਭਣਾ, ਜਿੱਥੇ ਲਿਖਿਆ ਹੋਇਆ ਅੰਨਦਾਣੇ ਤੇ ਸਤਿਗੁਰੂ ਆਏ ਬਹੁਰ ਸੁਨਾਮ। ਪਰ ਗ੍ਰੰਥੀ ਸਿੰਘ ਜੀ ਨੇ ਜਦੋਂ ਪ੍ਰਕਾਸ਼ ਕੀਤਾ ਇਸ ਗ੍ਰੰਥ ਦਾ, ਕਿਉਂਕਿ ਵੱਡਾ ਗ੍ਰੰਥ ਹੈ ਤੇ ਜੁੜਵੇਂ ਅੱਖਰਾਂ ਵਿੱਚ ਲਿਖਿਆ ਹੋਇਆ, ਬ੍ਰਜ ਭਾਸ਼ਾ ਹੈ, ਤੇ ਇਸ ਤਰੀਕੇ ਦੇ ਨਾਲ ਉਹਨਾਂ ਨੇ ਅਣਜਾਣਤਾ ਪ੍ਰਗਟ ਕੀਤੀ, ਕਹਿਣ ਲੱਗੇ ਜੀ ਇਹ ਮੈਂ ਸਹੀ ਢੰਗ ਨਾਲ ਨਹੀਂ ਪੜ੍ਹ ਸਕਾਂਗਾ। ਪ੍ਰਧਾਨ ਹਰਨਾਮ ਸਿੰਘ ਹੋਰਾਂ ਨੇ ਉਸ ਵੇਲੇ ਫਿਰ ਮੇਰੇ ਨਾਲ ਸੰਪਰਕ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਮੈਂ ਇਸ ਤਰ੍ਹਾਂ ਦੇ ਗ੍ਰੰਥਾਂ ਨਾਲ ਪਹਿਲੋਂ ਬਾਵਾਸਤਾ, ਗੁਰੂ ਨਾਨਕ ਪ੍ਰਕਾਸ਼, ਸੂਰਜ ਪ੍ਰਕਾਸ਼ ਆਦਿਕ ਗ੍ਰੰਥਾਂ ਦੀ ਜਿਸ ਵੇਲੇ ਸੰਤ ਗਿਆਨੀ ਤੇਜਾ ਸਿੰਘ ਜੀ ਕਥਾ ਕਰਦੇ ਸਨ ਤਾਂ ਉਸ ਵੇਲੇ ਗ੍ਰੰਥ ਪੜ੍ਹਨ ਦੀ ਸੇਵਾ ਮੈਂ ਨਿਭਾਉਂਦਾ ਸੀ। ਤੇ ਜਦੋਂ ਮੈਂ ਦਰਸ਼ਨ ਕੀਤੇ ਇਸ ਗ੍ਰੰਥ ਦੇ ਤਾਂ ਮੈਂ ਕਿਹਾ, ਪ੍ਰਧਾਨ ਜੀ, ਇਸ ਗ੍ਰੰਥ ਨੂੰ ਪੜ੍ਹਨ ਵਿੱਚ ਜਾਂ ਸਮਝਣ ਵਿੱਚ ਮੈਨੂੰ ਕੋਈ ਮੁਸ਼ਕਲ ਨਹੀਂ, ਪਰ ਇਸ ਦਾ ਕੋਈ ਤਤਕਰਾ ਨਹੀਂ, ਬਹੁਤ ਵਿਸ਼ਾਲ ਵੱਡਾ ਗ੍ਰੰਥ ਹੈ ਤੇ ਸੁਨਾਮ ਦਾ ਇਹ ਚਾਰ ਲਾਈਨਾਂ ਲੱਭਣੀਆਂ ਬਹੁਤ ਔਖਾ ਹੈ, ਪਰ ਤੁਸੀਂ ਇੱਦਾਂ ਕਰੋ, ਇਸ ਗ੍ਰੰਥ ਨੂੰ ਮੇਰੇ ਘਰ ਪਹੁੰਚਦਾ ਕਰ ਦਿਓ। ਇਹ ਗ੍ਰੰਥ ਮੇਰੇ ਘਰ ਪਹੁੰਚ ਗਿਆ ਤੇ ਉਸ ਤੋਂ ਬਾਅਦ ਮੈਂ ਚਾਰ ਪੰਜ ਦਿਨ ਇਸ ਸਾਰੇ ਦਾ ਵਿਸ਼ਲੇਸ਼ਣ ਕੀਤਾ, ਕਦੇ ਕਿਤੋਂ ਕਦੇ ਕਿਤੋਂ, ਗੁਰੂ ਨਾਨਕ ਦੇਵ ਜੀ ਦੇ ਉਦਾਸੀਆਂ ਦਾ ਜ਼ਿਕਰ, ਜਾਣ ਵੇਲੇ ਦਾ, ਵਾਪਸੀ ਵੇਲੇ ਦਾ, ਕਰਦੇ ਕਰਾਉਂਦੇ ਚੌਥੇ ਪੰਜਵੇਂ ਦਿਨ ਮੈਨੂੰ ਇਸ ਗ੍ਰੰਥ ਦੇ ਛੇ ਸੌ ਛਿਆਸੀ ਪੰਨੇ ਦੇ ਉੱਤੇ ਚੌਦ੍ਹਵੇਂ ਅਧਿਆਇ ਦੇ ਅੰਦਰ ਸੁਨਾਮ ਸੰਬੰਧਿਤ ਦੋਹਰਾ ਲੱਭਿਆ ਕਿ ਅਣਦਾਣੇ ਤੇ ਸਤਿਗੁਰੂ ਆਏ ਬਹੁਰ ਸੁਨਾਮ, ਆਏ ਸੋ ਉਤਰੇ ਨਦੀ ਲਾਹੜ ਲੈ ਗਿਓ ਧਾਮ। ਇਸ ਗ੍ਰੰਥ ਦੇ ਅੰਦਰ ਇਸ ਥਾਂ ਦੇ ਉੱਤੇ ਇਹ ਦੋਹਰਾ ਲਿਖਿਆ ਹੋਇਆ ਹੈ, ਚੌਦ੍ਹਵਾਂ ਅਧਿਆਇ ਹੈ।
ਦਿਲਚਸਪੀ ਇੱਕ ਤਾਂ ਇਹ ਪੂਰੀ ਹੋਈ ਕਿ ਜਿਹੜੀ ਚੀਜ਼ ਲੱਭਦੀ ਸੀ ਲੱਭ ਗਈ। ਇਸ ਦੇ ਨਾਲ ਨਾਲ ਮੈਂ ਜਦੋਂ ਪਿਛਲੇ ਪੰਨੇ ਉਲਟਾ ਕੇ ਵੇਖੇ ਤਾਂ ਦੋ ਅਧਿਆਏ ਵਿਸ਼ੇਸ਼ ਤੌਰ ਤੇ ਅੰਦਾਨਾ ਨਿਵਾਸ ਦੇ ਇਸ ਗ੍ਰੰਥ ਵਿੱਚ ਲਿਖੇ ਹੋਏ ਸੀ ਕਿ ਗੁਰੂ ਨਾਨਕ ਦੇਵ ਜੀ ਜਦੋਂ ਸੰਨ ਪੰਦਰਾਂ ਸੌ ਨੌਂ ਦੇ ਅੰਦਰ ਪਹਿਲੇ ਪ੍ਰਚਾਰਕ ਦੌਰੇ ਤੋਂ ਵਾਪਸੀ ਕੀਤੀ, ਉਹਨਾਂ ਨੇ ਦਿੱਲੀ ਤੋਂ ਪਾਣੀਪਤ ਹੁੰਦੇ ਅੰਦਾਨੇ ਪਹੁੰਚੇ ਤੇ ਇਸ ਅੰਦਾਨੇ ਪਿੰਡ ਦੇ ਅੰਦਰ ਉਹਨਾਂ ਨੇ ਕੁਝ ਦੇਰ ਨਿਵਾਸ ਕੀਤਾ। ਫਿਰ ਉਹ ਦੋ ਅਧਿਆਵਾਂ ਦੇ ਅੰਦਰ ਪੂਰਾ ਪ੍ਰਸੰਗ ਕਿਸ ਤਰ੍ਹਾਂ ਜੋਗੀ ਔਘੜਨਾਥ ਨੇ ਉੱਥੋਂ ਦੀ ਜਨਤਾ ਨੂੰ, ਲੋਕਾਂ ਨੂੰ ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ ਕਿਸ ਤਰ੍ਹਾਂ ਦੁਖਦਾਈ ਕਸ਼ਟ ਦਿੰਦਾ ਸੀ ਤੇ ਫਿਰ ਮਹਾਰਾਜ ਨੇ ਕਿਸ ਤਰ੍ਹਾਂ ਇਲਾਕਾ ਨਿਵਾਸੀਆਂ ਦਾ ਉਧਾਰ ਕੀਤਾ, ਕਿਸ ਤਰ੍ਹਾਂ ਉਸ ਔਘੜਨਾਥ ਦਾ ਸੁਧਾਰ ਕੀਤਾ, ਇਹ ਸਾਰਾ ਬਹੁਤ ਵਿਸਥਾਰ ਦੇ ਨਾਲ ਇਹ ਪ੍ਰਸੰਗ ਇਸ ਦੇ ਅੰਦਰ ਅੰਕਿਤ ਕੀਤਾ ਹੋਇਆ ਸੀ। ਮੈਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੋਈ ਕਿਉਂਕਿ ਅਸੀਂ ਇਕੱਲਾ ਸੁਨਾਮ ਦਾ ਭਾਲਦੇ ਸੀ, ਪੂਰਾ ਅੰਦਾਣੇ ਬਾਰੇ ਹੀ ਦੋ ਅਧਿਆਏ ਇਸ ਗ੍ਰੰਥ ਵਿੱਚੋਂ ਮਿਲ ਗਏ। ਮੈਂ ਉਹਨਾਂ ਨੂੰ ਪਾਤਸ਼ਾਹੀ ਕਰਕੇ ਕਾਪੀ 'ਤੇ ਉਤਾਰਾ ਕਰਕੇ ਸੰਗਤ ਨੂੰ, ਅੰਦਾਨੇ ਵਿਖੇ ਸੰਗਤ ਨੂੰ ਪਹੁੰਚਦਾ ਕੀਤਾ ਤੇ ਇੱਕ ਤਰ੍ਹਾਂ ਦਾ ਲਿਖਤੀ ਸਬੂਤ, ਲਿਖਤੀ ਸਰੋਤ, ਲਿਖਤੀ ਤੱਥ ਸਾਨੂੰ ਪ੍ਰਾਪਤ ਹੋ ਗਿਆ ਸ਼੍ਰੀਮਤ ਨਾਨਕ ਵਿਜੈ ਗ੍ਰੰਥ ਵਿੱਚੋਂ ਇਸ ਅੰਦਾਨੇ ਨਗਰ ਬਾਰੇ ਕਿ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਨੇ ਇਸ ਅੰਦਾਨੇ ਵਿਖੇ ਆਪਣੇ ਚਰਨ ਪਾ ਕੇ ਇਸ ਤਰ੍ਹਾਂ ਅੰਦਾਨਾ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਉਧਾਰ ਕੀਤਾ ਤੇ ਇਸ ਸਥਾਨ ਨੂੰ ਪਵਿੱਤਰਤਾ ਪ੍ਰਦਾਨ ਕੀਤੀ।
ਹੁਣ ਸੰਗਤ ਜੀ ਗੱਲ ਕਰਦੇ ਹਾਂ ਗੁਰਦੁਆਰਾ Andana ਸਾਹਿਬ ਦੇ ਪ੍ਰਬੰਧਕ ਬਲਵਿੰਦਰ ਸਿੰਘ ਜੀ ਨਾਲ। ਬਲਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸੰਗਤ ਨੂੰ ਇਹ ਦੱਸੋ, ਜਦੋਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਪਤਾ ਚੱਲ ਗਿਆ, ਫੇਰ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਾਉਣ ਦਾ ਕਾਰਜ ਕਿਵੇਂ ਆਰੰਭਿਆ?
ਇਹ ਪ੍ਰਬੰਧ ਇਸ ਤਰ੍ਹਾਂ ਜੀ, ਅੰਦਾਨਾ ਪਿੰਡ ਇੱਕ ਹਿੰਦੂ ਤੇ ਮੁਸਲਮਾਨ ਤੇ ਸਿੱਖਾਂ ਦਾ ਪਿੰਡ ਹੈ, ਜਿਹਦੇ ਵਿੱਚ ਸਿੱਖਾਂ ਦੀ ਆਬਾਦੀ ਬਹੁਤ ਘੱਟ ਸੀ। ਘੱਟ ਹੋਣ ਕਰਕੇ ਅਸੀਂ ਪਤਾ ਲੱਗਣ ਤੋਂ ਬਾਅਦ ਟੌਹੜਾ ਸਾਹਿਬ ਛੱਬੀ ਏਕੜ ਜ਼ਮੀਨ ਸੀ ਧਮਤਾਨ ਸਾਹਿਬ ਦੀ ਸ਼੍ਰੋਮਣੀ ਕਮੇਟੀ ਦੀ। ਟੌਹੜਾ ਸਾਹਿਬ ਤੋਂ ਅਸੀਂ ਜਾ ਕੇ ਸਾਡੇ ਬਜ਼ੁਰਗਾਂ ਨੇ ਦੋ ਕਨਾਲਾਂ ਜ਼ਮੀਨ ਟੌਹੜਾ ਸਾਹਿਬ ਤੋਂ ਮਨਜ਼ੂਰ ਕਰਾ ਕੇ ਉੱਥੇ ਗੁਰੂ ਘਰ ਦੀ ਸੇਵਾ ਆਰੰਭ ਕਰਤੀ। ਹੌਲੀ ਹੌਲੀ ਕੰਮ ਚੱਲਦਾ ਰਿਹਾ। ਹੁਣ ਉਸ ਤੋਂ ਬਾਅਦ ਬਾਬਾ ਧੂਰੀ ਜੀ ਨੇ ਉੱਨੀ ਸੌ ਤਰਾਨਵੇਂ ਦੇ ਵਿੱਚ ਨੀਂਹ ਪੱਥਰ ਰੱਖ ਕੇ ਛੋਟਾ ਜਿਹਾ ਕਮਰਾ ਬਣਾ ਕੇ ਅਸੀਂ ਕੰਮ ਆਰੰਭ ਕਰਤਾ ਸੀ। ਦੋ ਹਜ਼ਾਰ ਦਸ ਦੇ ਵਿੱਚ ਵੱਡੀ ਇਮਾਰਤ ਜਿਹੜੀ ਉਸਾਰੀ ਕੀਤੀ ਹੈ ਉਹ ਅਸੀਂ ਕਰ ਲਈ। ਅਜੇ ਤੱਕ ਸਾਡੇ ਤੋਂ ਜਿਹੜੀ ਚਾਰ ਦੀਵਾਰੀ ਹੈ, ਚਾਰ ਦੀਵਾਰੀ ਦਾ ਕੰਮ ਸਾਡਾ ਅਧੂਰਾ, ਸਾਨੂੰ ਬਹੁਤ ਚੁਣੌਤੀਆਂ ਰਹਿਣ। ਪਹਿਲਾਂ ਹਰਿਆਣਾ ਕਮੇਟੀ ਹੋਂਦ ਵਿੱਚ ਆਉਣ ਕਰਕੇ ਹੁਣ ਪਹਿਲਾਂ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਦਾ ਸੰਬੰਧ ਰੱਖਦੀ ਸੀ, ਹੁਣ ਜਿਹੜੀ ਛੱਬੀ ਏਕੜ ਜ਼ਮੀਨ ਹੈ ਉਹ ਹਰਿਆਣਾ ਕਮੇਟੀ ਕੋਲ ਜਾਣ ਕਰਕੇ ਅਸੀਂ ਦੋ ਏਕੜ ਜ਼ਮੀਨ ਲੌਂਗੋਵਾਲ ਸਾਹਿਬ ਨੇ ਸਾਨੂੰ ਮਨਜ਼ੂਰ ਕਰਾ ਵੀ ਦਿੱਤੀ ਸੀ, ਪਰੰਤੂ ਹਰਿਆਣਾ ਕਮੇਟੀ ਉਹ ਜਿਹੜਾ ਮਤਾ ਪਾਸ ਹੋਇਆ ਸੀ ਉਹਨੂੰ ਮੰਨਣ ਨੂੰ ਤਿਆਰ ਨਹੀਂ। ਸਾਡੇ ਕੋਲ ਚਾਰ ਦੀਵਾਰੀ ਦਾ ਪ੍ਰਬੰਧ ਨਹੀਂ ਹੈ ਅਤੇ ਇਲਾਕੇ ਦੇ ਸਹਿਯੋਗ ਦੇ ਨਾਲ ਸਾਡਾ ਜਿਹੜਾ ਨਗਰ ਪਿੰਡ ਹੈ ਉਹਦੇ ਸਾਰੇ ਸਹਿਯੋਗ ਦੇ ਨਾਲ ਅਸੀਂ ਉਹ ਸੇਵਾ ਕਰ ਰਹੇ ਹਾਂ। ਸਾਨੂੰ ਪਰ ਅਜੇ ਵੀ ਬਹੁਤ ਚੁਣੌਤੀਆਂ ਹਨ, ਜੋ ਕਿ ਚਾਰ ਅੱਜ ਕੱਲ੍ਹ ਹਾਲਾਤ ਬਹੁਤ ਨਾਜ਼ੁਕ ਹਨ। ਸਾਡੇ ਕੋਲ ਚਾਰ ਦੀਵਾਰੀ ਦਾ ਪ੍ਰਬੰਧ ਨਹੀਂ। ਮੈਂ ਕਹਿੰਦਾ ਵੀ ਕੋਈ ਸੰਤ ਮਹਾਤਮਾ ਕੋਈ ਜਾਂ ਸ਼੍ਰੋਮਣੀ ਕਮੇਟੀ ਜਾਂ ਹਰਿਆਣਾ ਕਮੇਟੀ ਅੱਗੇ ਆਵੇ ਅਤੇ ਸਾਡੀਆਂ ਜਿਹੜੀਆਂ ਚੁਣੌਤੀਆਂ ਨੇ ਦੂਰ ਕੀਤੀਆਂ ਜਾ ਸਕਣ, ਤਾਂ ਕਿ ਉੱਥੇ ਧਾਰਮਿਕ ਸਥਾਨ ਹੋਣ ਕਰਕੇ ਵੱਡੇ ਪੱਧਰ 'ਤੇ ਸੇਵਾ ਚੱਲੇ ਅਤੇ ਤਾਂ ਕਿ ਪ੍ਰਫੁੱਲਤ ਗੁਰਦੁਆਰਾ ਹੋਵੇ। ਅੰਨਦਾਣਾ, ਅੰਨਦਾਣੇ ਦਾ ਨਾਂ ਅੰਨ ਅਤੇ ਦਾਣਾ। ਅੰਨਦਾਣਾ ਵਿੱਚ ਉੱਥੇ ਅੰਨ ਦਾ ਕੋਈ ਘਾਟਾ ਨਹੀਂ ਹੈ, ਬਹੁਤ ਅੰਨ ਹੁੰਦਾ। ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਅੰਨ ਦਾਣਾ, ਇੱਥੇ ਅੰਨਦਾਣੇ ਦਾਣੇ ਦੀ ਕਦੀ ਘਾਟ ਨਹੀਂ ਰਹੇਗੀ। ਸਾਡੇ ਪਿੰਡ ਦਾ ਜਿਹੜਾ ਸਮੁੱਚਾ ਪਿੰਡ ਹੈ ਸਾਰਾ ਸਾਡੇ ਨਾਲ ਸਹਿਯੋਗ ਕਰ ਰਿਹਾ, ਇਲਾਕਾ ਸਹਿਯੋਗ ਕਰ ਰਿਹਾ।
ਮੇਰੀ ਦਿਲ ਦੀ ਇੱਛਾ ਕਿ ਅੰਦਾਨਾ ਦਾ ਅੰਦਾਨਾ ਸਾਹਿਬ ਬਣਨਾ ਚਾਹੀਦਾ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਇਹ ਪਵਿੱਤਰ ਚਰਨ ਛੋਹ ਪ੍ਰਾਪਤ ਅਸਥਾਨ ਹੈ।
ਹਾਂਜੀ, ਅਸੀਂ ਸਾਡੀ ਤਮੰਨਾ ਹੈ ਜਿਵੇਂ ਧਮਤਾਨ ਸਾਹਿਬ ਬਣ ਗਿਆ, ਧਮਤਾਨ ਸਾਹਿਬ, ਇਸ ਤਰ੍ਹਾਂ ਅੰਦਾਨਾ ਸਾਹਿਬ ਵੀ ਬਣੇ, ਤਾਂ ਕਿ ਇੱਥੇ ਬਹੁਤ ਸਾਰੀ ਦੁਨੀਆ ਆਉਂਦੀ ਜਾਂਦੀ ਦੁਨੀਆ ਆਵੇ। ਇੱਕ ਸਾਡੇ ਹਾਈਵੇ ਰੋਡ ਵਧੀਆ ਬਣ ਗਿਆ ਜੋ ਗੁਰੂ ਨਾਨਕ ਦੇਵ ਜੀ ਦੇ ਸਥਾਨ ਨੂੰ ਅਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਥਾਨ ਨੂੰ ਜੋੜਨ ਵਾਸਤੇ ਬੀਬੀ ਰਜਿੰਦਰ ਕੌਰ ਭੱਠਲ ਨੇ ਮਨਜ਼ੂਰ ਕਰਾਤਾ ਸੀ। ਅਸੀਂ ਉਹਨਾਂ ਦੀ ਬਹੁਤ ਪ੍ਰਸ਼ੰਸਾ ਕਰਦੇ ਹਾਂ। ਭਾਈ ਲੌਂਗੋਵਾਲ ਸਾਹਿਬ, ਭਾਈ ਬਹਿਣੀਵਾਲ ਸਾਹਿਬ ਧਰਮ ਵਿਚਾਰ ਕਮੇਟੀ ਮੈਂਬਰ ਨੇ, ਨਰਿੰਜਨ ਸਿੰਘ ਭਟਾਲ ਜਿਹੜੇ ਸਾਡੇ ਇਲਾਕੇ ਦੇ ਸਮੁੱਚੇ ਸੇਵਾਦਾਰ ਨੇ, ਸਾਰੇ ਸਹਿਯੋਗ ਕਰਦੇ ਨੇ। ਅਸੀਂ ਸਾਡੀ ਇੱਕੋ ਹੀ ਬੇਨਤੀ ਹੈ ਕਿ ਅੱਜ ਕੱਲ੍ਹ ਦੇ ਹਾਲਾਤ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੇ ਕੋਲ ਚਾਰ ਦੀਵਾਰੀ ਦਾ ਪ੍ਰਬੰਧ ਕੀਤਾ ਜਾਵੇ, ਕੋਈ ਸੰਤ ਮਹਾਤਮਾ ਆਵੇ ਤਾਂ ਕਿ ਉਹ ਉਹਦੀ ਸੇਵਾ ਕਰੇ। ਸਾਡੇ ਬਾਬਾ ਪਵਿੱਤਰ ਸਿੰਘ ਜੀ ਖਨੌਰੀ ਗੁਰਦੁਆਰਾ ਸਾਹਿਬ ਦੇ ਨੇ, ਬਾਬਾ ਧੂਰੀ ਜੀ ਦੇ ਉਸ ਤੋਂ ਬਾਅਦ ਸੇਵਾ ਕਰ ਰਹੇ ਨੇ। ਅਸੀਂ ਉਹਨਾਂ ਨਾਲ ਵੀ ਬੇਨਤੀ ਕੀਤੀ ਸੀ ਵੀ ਆਪਾਂ ਮਿਲ ਕੇ ਸਥਾਨ ਨੂੰ ਮੁਕੰਮਲ ਕਰੀਏ।
ਇੱਕ ਬਲਵਿੰਦਰ ਸਿੰਘ ਜੀ, ਸੰਗਤ ਨੂੰ ਇਹ ਦੱਸੋ ਕਿ ਗੁਰਦੁਆਰਾ ਅੰਦਾਨਾ ਸਾਹਿਬ ਵਿਖੇ ਕਿਹੜੇ-ਕਿਹੜੇ ਸਮਾਗਮ ਮਨਾਏ ਜਾਂਦੇ ਆ?
ਅਸੀਂ ਇੱਕ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਜਿਹੜਾ ਨਾ ਉਹ ਬੜੇ ਵੱਡੇ ਵੱਡੇ ਪੱਧਰ 'ਤੇ ਮਨਾਉਂਦੇ ਹਾਂ। ਛੋਟੇ ਸਾਹਿਬਜ਼ਾਦਿਆਂ ਦਾ ਤੇ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਨ ਦਾ ਪੁਰਬ ਮਨਾਉਂਦੇ ਹਾਂ।
ਇਸ ਵੀਡੀਓ ਨੂੰ ਵੇਖਣ ਵਾਲੀ ਸੰਗਤ ਨੂੰ ਮੇਰੀ ਅਪੀਲ ਹੈ ਕਿ ਅੰਦਾਨਾ ਵਿਖੇ ਜਾ ਕੇ ਇੱਕ ਵਾਰੀ ਜ਼ਰੂਰ ਨਤਮਸਤਕ ਹੋਵੋ ਤੇ ਆਪਣੀ ਸ਼ਰਧਾ ਦੇ ਅਨੁਸਾਰ ਦਸਵੰਧ ਕੱਢੋ, ਕਿਉਂਕਿ ਤੁਹਾਡੇ ਦਸਵੰਧ ਦੇ ਨਾਲ ਤੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਦਰਬਾਰ ਹਾਲ, ਲੰਗਰ ਹਾਲ ਤੇ ਦੀਵਾਨ ਹਾਲ ਦੀ ਉਸਾਰੀ ਕਰਨੀ ਹੈ ਜੀ।
ਦੂਜਾ ਪੰਜਾਬ ਸਰਕਾਰ ਦੀ ਵੀ ਪਾਲਿਸੀ ਹੈ, ਇਹਨਾਂ ਨੇ ਵੀ ਜਿਹੜੇ ਵੀ ਇਤਿਹਾਸਕ ਨਗਰ ਇਤਿਹਾਸਕਤਾ ਨਾਲ ਸੰਬੰਧ ਰੱਖਦੇ ਨੇ, ਉਹਨਾਂ ਇਤਿਹਾਸਕ ਨਗਰਾਂ ਨੂੰ ਸਮੇਂ-ਸਮੇਂ ਬਹੁਤ ਵੱਡੀਆਂ ਗ੍ਰਾਂਟਾਂ ਦੇ ਕੇ ਉਹਨਾਂ ਨੂੰ ਨਮੂਨੇ ਦੇ ਨਗਰ, ਨਮੂਨੇ ਦੇ ਸ਼ਹਿਰ ਬਣਾਇਆ ਤੇ ਬਹੁਤ ਸਾਰੀਆਂ ਸੁਵਿਧਾਵਾਂ ਉਹਨਾਂ ਨਗਰਾਂ ਨੂੰ ਦਿੱਤੀਆਂ ਨੇ। ਇਸ ਪਾਲਿਸੀ ਅਧੀਨ Andana ਜੋ ਇਤਿਹਾਸਕ ਨਗਰ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਨਗਰ ਹੈ, ਇਸ ਨਗਰ ਨੂੰ ਵੀ ਸਰਕਾਰੀ ਗ੍ਰਾਂਟ ਸਰਕਾਰ ਵੱਲੋਂ ਉਸ ਪਾਲਿਸੀ ਅਧੀਨ ਇਸ ਦੀਆਂ ਨਗਰ ਨੂੰ ਸਾਰੀਆਂ ਸੁਵਿਧਾਵਾਂ ਬਣਾ ਕੇ ਇੱਕ ਨਮੂਨੇ ਦਾ ਇਤਿਹਾਸਕ ਨਗਰ ਬਣਾਉਣ ਦੀ ਜ਼ਰੂਰਤ ਹੈ।
ਸੰਗਤ ਜੀ, ਆਸ ਕਰਦੇ ਹਾਂ ਕਿ ਤੁਹਾਨੂੰ ਅੱਜ ਦਾ ਇਹ ਵਲੋਗ ਜ਼ਰੂਰ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਦੇ ਹੋਰ ਵੀਡੀਓਜ਼ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ Husanpreet Dhimaan ਨੂੰ ਸਬਸਕ੍ਰਾਈਬ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।